ਸਮੇਂ ਦੀਆਂ ਹਕੂਮਤਾਂ ਨੇ PUNJAB ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ।
ਸਮੇਂ ਦੀਆਂ ਹਕੂਮਤਾਂ ਨੇ PUNJAB ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ।
ਕਿਸੇ ਨੇ ਉਡਤਾ PUNJAB ਦੱਸਿਆ, ਕਿਸੇ ਨੇ ਅੱਤਵਾਦੀ ਕਿਹਾ, ਕਿਸੇ ਨੇ ਕੁਝ ਕਿਹਾ।
ਕਿਸੇ ਨੇ ਉੜਦਾ PUNJAB ਦੱਸਿਆ, ਕਿਸੇ ਨੇ ਅੱਤਵਾਦੀ ਕਿਹਾ, ਕਿਸੇ ਨੇ ਕੁਝ ਕਿਹਾ, ਪਰ ਸਾਨੂੰ ਮਾਣ ਹੁੰਦਾ ਜਦੋਂ ਸਾਡੇ PUNJABI ਕ੍ਰਿਕਟ ਟੀਮ ਦੇ ਵਿੱਚ SHUBHMAN GILL, ਫੁੱਟਬਾਲ ਦੇ ਵਿੱਚ Gurpreet Singh SANDHU ਸਾਹਿਬ ਤੇ ਹਾਕੀ ਦੀ ਰਹਿਨੁਮਾਈ HARMANPREET ਵੱਲੋਂ ਕੀਤੀ ਜਾਂਦੀ।
ਪਰ ਸਾਨੂੰ ਮਾਣ ਹੁੰਦਾ ਜਦੋਂ ਸਾਡੇ PUNJABI ਕ੍ਰਿਕਟ ਟੀਮ ਦੇ ਵਿੱਚ SHUBHMAN GILL, ਫੁੱਟਬਾਲ ਦੇ ਵਿੱਚ ਗੁਰਪ੍ਰੀਤ ਸਿੰਘ SANDHU ਸਾਹਿਬ ਤੇ ਹਾਕੀ ਦੀ ਰਹਿਨੁਮਾਈ HARMANPREET ਵੱਲੋਂ ਕੀਤੀ ਜਾ ਰਹੀ ਹੈ। ਇਹ ਬੜੇ ਮਾਣ ਵਾਲੀ ਗੱਲ ਹੈ। ਇੱਕ ਪਾਸੇ ਸਾਡਾ PUNJAB ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਰਿਹਾ ਹੈ ਔਰ ਦੂਜੇ ਪਾਸੇ ਸਾਡੇ ਇਹ ਜਵਾਨ, ਭਾਵੇਂ ਉਹ ਸਰਹੱਦ ਦਾ ਰੱਖਿਆ ਦਾ ਖੇਤਰ ਹੋਵੇ ਤੇ ਭਾਵੇਂ ਸਪੋਰਟਸ ਦਾ ਖੇਤਰ, ਹਰ ਖੇਤਰ ਦੇ ਵਿੱਚ ਇਹਨਾਂ ਨੇ ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ। ਇਹ ਕਾਬਲੇ ਤਾਰੀਫ ਹੈ। ਮੈਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਧਰਮਾਂਤਰਨ ਦੀ, ਮੈਂ ਉਸੇ ਹੀ ਟੌਪਿਕ ਤੇ ਆਉਣਾ ਚਾਹੁੰਦਾ ਵੀ ਸਾਡਾ ਇੰਨਾ ਵਿਸ਼ਾਲ ਸਰਮਾਇਆ, ਸਾਡਾ ਐਡਾ ਵੱਡਾ ਇਤਿਹਾਸ ਜਿਹਦੀ ਮਿਸਾਲ ਵਰਲਡ ਲੈਵਲ ਤੇ ਨਹੀਂ ਮਿਲਦੀ। ਇਹ ਜੋ ਸਿੱਖੀ ਆ, ਇਹ ਸਰਦਾਰੀ ਆ, ਇਹ ਸਾਨੂੰ ਜੋ ਅਸੀਂ ਲਿਖਦੇ ਹਾਂ ਹਿੰਦੂ ਹੋਣ ਤੇ ਗਰਵ ਹੈ, ਇਹ ਸਾਨੂੰ ਕਿੱਥੋਂ ਮਿਲੀ? ਇਹਦੇ ਪਿੱਛੇ ਬੜੀਆਂ ਸ਼ਹਾਦਤਾਂ, ਬੜਾ ਕੁਛ ਮਹਾਂਪੁਰਸ਼ਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ। ਉਹ ਟਾਈਮ ਸੀ ਜਦੋਂ ਔਰੰਗਜ਼ੇਬ 1.25 ਮਣ ਜਨੇਊ ਲਾਹ ਕੇ ਆਪਣਾ ਭੋਜਨ ਕਰਦਾ ਸੀ, ਉਹ ਵੀ ਟਾਈਮ ਸੀ। ਤਾਂ ਗੁਰੂ ਸਾਹਿਬ ਨੇ ਉੱਥੇ ਨੌਵੇਂ ਪਾਤਸ਼ਾਹ ਨੇ ਕੁਰਬਾਨੀ ਦੇ ਕੇ ਇਸ ਜਨੇਊ ਦੀ ਰੱਖਿਆ ਕੀਤੀ। ਤੇ ਅੱਜ ਸਾਨੂੰ ਮਾਣ ਹੋਣਾ ਚਾਹੀਦਾ ਗੁਰੂ ਸਾਹਿਬ ਨੂੰ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦਾ ਖਿਤਾਬ ਵੀ ਮਿਲਿਆ। ਅੱਜ ਸਾਡਾ ਉਹ ਹਿੰਦੁਸਤਾਨ, ਅੱਜ ਉਹ ਸਾਡਾ PUNJAB ਕਿੱਧਰ ਨੂੰ ਜਾ ਰਿਹਾ ਹੈ? ਅੱਜ ਆਪਾਂ ਮਾਝੇ ਦੀ ਧਰਤੀ ਦੀ ਗੱਲ ਕਰੀਏ, ਦੁਆਬੇ ਦੀ ਧਰਤੀ ਦੀ ਗੱਲ ਕਰੀਏ, ਜਿੱਥੇ ਵੱਡੇ ਵੱਡੇ ਚੰਗਿਆਈ ਸਭਾਵਾਂ ਹੋਣ ਲੱਗ ਗਈਆਂ ਵਾ, ਜਿਹਦੇ ਵਿੱਚ ਸਾਡੇ ਹਿੰਦੂ ਵੀਰ ਵੱਡੀ ਗਿਣਤੀ ਦੇ ਵਿੱਚ ਕ੍ਰਿਸਚਨ ਧਰਮ ਨੂੰ ਅਪਣਾ ਰਹੇ ਆ ਔਰ ਉੱਥੇ ਸਿੱਖ ਵੀ ਕੋਈ ਪਿੱਛੇ ਨਹੀਂ। ਪਹਿਲਾਂ ਤਾਂ ਇਹ ਹੋਇਆ ਕਰਦਾ ਸੀ ਵੀ ਜਿਵੇਂ ਸਿੱਖ ਦਲਿਤ ਸਮਾਜ ਦੇ ਸਿੱਖ ਹੀ ਜਾ ਰਹੇ ਸੀ, ਪਰ ਹੁਣ ਤਰਾਸਦੀ ਇੱਥੋਂ ਤੱਕ ਹੋ ਗਈ ਆ ਵੀ ਸਾਡੀਆਂ ਸਵਰਨ ਜਾਤੀਆਂ ਦੇ ਭਰਾ ਵੀ ਹੁਣ ਇਸ ਪਾਸੇ ਨੂੰ ਤੁਰੇ ਜਾ ਰਹੇ ਆ। ਜਿਹਦੇ ਵਾਸਤੇ ਸੋਚਣ ਦੀ ਲੋੜ ਹੈ ਵੀ ਸਾਡੇ ਗੁਰੂ ਸਾਹਿਬ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸਰਬੰਸ ਵਾਰਤਾ, ਜਿਨ੍ਹਾਂ ਨੇ ਆਪਣੇ ਇਸ ਜ਼ੁਲਮ ਦੇ ਖਿਲਾਫ ਆਪਣੇ ਪਿਤਾ ਜੀ ਦੀ ਕੁਰਬਾਨੀ ਔਰ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੀ ਕਿਤੇ ਮਿਸਾਲ ਨਹੀਂ ਮਿਲਦੀ ਉਹਨਾਂ ਵਰਗੀ ਵੀ, ਜਿਨ੍ਹਾਂ ਨੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ, ਜਿਨ੍ਹਾਂ ਨੂੰ ਇੱਕ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ 7 ਤੇ 9 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪ੍ਰਾਪਤ ਕਰਕੇ, ਪਰ ਸਿੱਖੀ ਸਿਦਕ ਨਹੀਂ ਡੋਲਿਆ, ਉਹਨਾਂ ਧਰਮ ਨਹੀਂ ਹਾਰਿਆ, ਆਪਣੇ ਧਰਮ ਪ੍ਰਤੀ ਇੱਕ ਮਿਸਾਲ ਪੈਦਾ ਕਰਤੀ। ਔਰ ਉਸ ਤੋਂ ਬਾਅਦ ਹਿੰਦੂ ਵੀਰਾਂ ਨੂੰ ਯਾਦ ਹੋਣਾ ਚਾਹੀਦਾ ਵੀਰ ਬਾਲਕ ਹਕੀਕਤ ਰਾਏ, ਜੋ PUNJAB ਦੇ ਮਾਂ PUNJAB ਦੇ ਸਿਆਲਕੋਟ ਦੇ ਵਿੱਚੋਂ ਇੱਕ ਵਪਾਰੀ ਪਰਿਵਾਰ ਦੇ ਵਿੱਚ ਨਾਲ ਸੰਬੰਧ ਰੱਖਦਾ ਬੱਚਾ ਔਰ ਆਪਣੀ ਵਪਾਰ ਨੂੰ ਪ੍ਰਫੁੱਲਤ ਕਰਨ ਵਾਸਤੇ ਮਾਂ ਬਾਪ ਦੇ ਦਿਸ਼ਾ ਨਿਰਦੇਸ਼ਾਂ 'ਚ ਉੱਚ ਸਿੱਖਿਆ ਵਾਸਤੇ ਸਿਆਲਕੋਟ ਦੇ ਵਿੱਚ ਮਦਰਸੇ ਵਿੱਚ ਪੜ੍ਹਨ ਲੱਗ ਜਾਂਦਾ ਹੈ। ਕੁਝ ਲੋਕ ਉੱਥੋਂ ਦੇ ਸ਼ਰਾਰਤੀ ਬੱਚਿਆਂ ਵੱਲੋਂ ਉਹ 'ਤੇ ਈਰਖਾ ਕਰਦੇ ਵੀ ਉਹ ਹੁਸ਼ਿਆਰ ਬੱਚਾ ਸੀ, ਹੋਣਹਾਰ ਬੱਚਾ ਸੀ। ਉਹਨਾਂ ਨੇ ਹਿੰਦੂ ਦੇਵੀ ਦੇਵਤਿਆਂ ਪ੍ਰਤੀ ਜੋ ਅਪਸ਼ਬਦ ਬੋਲੇ, ਉਹ ਸਾਡਾ ਵੀਰ ਬਾਲ ਹਕੀਕਤ ਰਾਏ ਉਹਨੂੰ ਸਹਿਣ ਨਹੀਂ ਕਰ ਸਕਿਆ ਤੇ ਉਹਨੇ ਕਹਿਤਾ, ਜੇ ਮੈਂ ਤੁਹਾਡੀ ਬੀਬੀ ਫਾਤਮਾ ਬਾਰੇ ਕੁਝ ਕਵਾਂ ਤਾਂ ਕੀ ਇਹ ਠੀਕ ਹੋਏਗਾ? ਇਸ ਗੱਲ ਨੂੰ ਇੰਨਾ ਵਿਵਾਦ ਪੈਦਾ ਕਰਤਾ ਵੀ ਮਿਰਜ਼ਾ ਬੇਗ ਕੋਲੇ ਇਹ ਗੱਲ ਚਲੀ ਗਈ ਤੇ ਇਹ ਸ਼ਰ੍ਹਾ ਦੇ ਕਾਨੂੰਨ ਤਹਿਤ ਉਹਦੀ ਸਿਰਫ ਇੱਕੋ ਹੀ ਸਜ਼ਾ ਸੀ, ਸਜ਼ਾਏ ਮੌਤ। ਬੜੇ ਪ੍ਰਲੋਭਨ ਦਿੱਤੇ ਗਏ, 16-17 ਸਾਲ ਦੀ ਉਮਰ ਦੇ ਬੱਚੇ ਨੂੰ ਬੜੇ ਪ੍ਰਲੋਭਨ ਦਿੱਤੇ ਗਏ ਵੀ ਤੁਸੀਂ ਧਰਮ ਪਰਿਵਰਤਨ ਕਰ ਲਓ, ਤੁਸੀਂ ਮੁਸਲਮਾਨ ਬਣ ਜਾਓ ਤੇ ਤੁਹਾਡੀ ਜਿਹੜੀ ਸਜ਼ਾਏ ਮੌਤ ਹੈ ਉਹ ਛੱਡਤੀ ਜਾਏਗੀ। ਲੇਕਿਨ ਉਹਨਾਂ ਨੇ ਇੱਕੋ ਹੀ ਗੱਲ ਕਹੀ ਵੀ ਕੀ ਮੇਰੇ ਇਸ ਨਾਲ ਮੇਰੇ ਫਿਰ ਇਸ ਤੋਂ ਬਾਅਦ ਕਦੇ ਮੌਤ ਨਹੀਂ ਆਏਗੀ? ਜੇ ਮਰਨਾ ਹੀ ਹੈ ਤਾਂ ਮੈਂ ਆਪਣੇ ਧਰਮ 'ਚ ਹੀ ਮਰਾਂਗਾ। ਤੇ ਵੀਰ ਬਾਲ ਹਕੀਕਤ ਰਾਏ ਨੇ ਹੱਸਦੇ ਹੱਸਦੇ ਕੁਰਬਾਨੀ ਦੇ ਦਿੱਤੀ। ਅੱਜ ਵੀ ਉਹਨਾਂ ਦਾ ਮੇਲਾ ਬਟਾਲੇ ਇਸ ਮਾਝੇ ਧਰਤੀ ਦਾ ਹੈ। ਪਰ ਵੱਡੀ ਤਰਾਸਦੀ ਦੀ ਗੱਲ ਹੈ, ਬਟਾਲਾ ਏਰੀਆ ਸਭ ਤੋਂ ਜ਼ਿਆਦਾ, ਫਤਿਹਗੜ੍ਹ ਚੂੜੀਆਂ, ਬਟਾਲਾ, ਡੇਰਾ ਬਾਬਾ ਨਾਨਕ, ਇਸ ਤੋਂ ਸਭ ਤੋਂ ਗੰਭੀਰ ਏਰੀਆ ਬਣ ਚੁੱਕਾ, ਜਿਹੜਾ ਕ੍ਰਿਸਚੀਅਨਿਟੀ ਦੀ ਚਪੇਟ ਤੇ ਸਭ ਤੋਂ ਜ਼ਿਆਦਾ ਆਇਆ ਹੋਇਆ। ਅਸੀਂ ਭੁੱਲ ਗਏ ਉਹਨਾਂ ਸੂਰਬੀਰਾਂ ਦੀ, ਉਹ ਗੁਰੂਆਂ ਦੀ ਕੁਰਬਾਨੀਆਂ ਨੂੰ, ਉਹ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ, ਉਸ ਵੀਰ ਬਾਲਕ ਹਕੀਕਤ ਰਾਏ ਦੀ ਕੁਰਬਾਨੀ ਨੂੰ। ਔਰ ਇਹ ਸਾਰਾ ਤਾਂ ਹੀ ਹੋ ਸਕਿਆ ਲੋਕ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਕੰਮ ਹੋ ਰਿਹਾ, ਕਿਉਂਕਿ ਜੇ ਸਾਡਾ PUNJAB ਜੋ ਹੈ ਬਾਰਡਰ ਬੈਲਟ ਹੈ, ਜੇ ਬਾਰਡਰ ਕਮਜ਼ੋਰ ਹੋਏਗਾ, ਸਿੱਖ ਕਮਜ਼ੋਰ ਹੋਏਗਾ, ਤਾਂ ਐਟੋਮੈਟਿਕਲੀ ਹਿੰਦੁਸਤਾਨ ਦੇ ਉੱਤੇ ਜੋ ਰਸਤਾ ਹੈ ਉਹ ਸਾਫ਼ ਹੋ ਜਾਏਗਾ। ਬਾਰਡਰ ਨੂੰ ਕਮਜ਼ੋਰ ਕਰਨ ਦੀ ਬਹੁਤ ਕੋਝੀ ਸਾਜ਼ਿਸ਼ ਹੈ। ਕੁਝ ਨਸ਼ਾ ਫੈਲਾਤਾ ਗਿਆ ਔਰ ਰਹਿੰਦਾ ਖੂੰਹਦਾ ਜੋ ਧਰਮਾਂਤਰਨ ਦਾ ਬਹੁਤ ਬੁਰੀ ਬਿਮਾਰੀ ਹੈ। ਮੈਂ ਇੱਥੇ ਇੱਕ ਗੱਲ ਹੋਰ ਕਹਾਂਗਾ ਵੀ ਜੇਕਰ ਆਪਾਂ ਗੁਰੂ ਸਾਹਿਬ ਦਾ ਘੋੜਾ ਉਸ ਵੇਲੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਜੰਗ ਵਾਸਤੇ ਆ ਰਹੇ ਸੀ ਤੇ ਖੇਤ ਦੇ ਵਿੱਚ ਇੱਕ ਤੰਬਾਕੂ ਦਾ ਖੇਤ ਆ ਗਿਆ ਰਸਤੇ 'ਚ ਤੇ ਘੋੜਾ ਵੀ ਉੱਥੋਂ ਨਹੀਂ ਸੀ ਲੰਘਿਆ। ਜੇਕਰ ਅਸੀਂ ਗੁਰਬਾਣੀ ਨਾਲ ਜੁੜਾਂਗੇ, ਅਸੀਂ ਆਪਣੇ ਧਰਮ ਨਾਲ ਜੁੜਾਂਗੇ, ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਨਸ਼ਾ ਐਟੋਮੈਟਿਕਲੀ ਖਤਮ ਹੋ ਜਾਏਗਾ। ਸਾਡਾ ਸਭ ਤੋਂ ਵੱਧ ਪ੍ਰਚਾਰ ਆਪਣੇ ਧਰਮ ਪ੍ਰਤੀ ਪੱਕੇ ਰਹਿਣ ਔਰ ਆਪਣਾ ਧਰਮ। ਔਰ ਹਿੰਦੂ ਵੀਰਾਂ ਨੂੰ ਬੇਨਤੀ ਹੈ ਵੀ ਐਡਾ ਵੱਡਾ ਜੋ ਧਰਮਾਂਤਰਨ ਹੋ ਰਿਹਾ ਹੈ ਵੀ ਆਪਾਂ ਸਾਰੇ ਰਲ ਕੇ ਸਿੱਖ ਬੁੱਧੀਜੀਵੀ, ਹਿੰਦੂ ਮਹਾਂਪੁਰਸ਼ਾਂ ਨੂੰ ਸਭ ਨੂੰ ਬੇਨਤੀ ਆ ਵੀ ਇਹਦੇ ਉੱਤੇ ਸੋਚ ਵਿਚਾਰ ਕਰਕੇ ਇੱਕ ਹਮਲਾ ਮਾਰਨ ਦੀ ਲੋੜ ਹੈ, ਤਾਂ ਕਿ ਜੋ ਧਰਮਾਂਤਰਨ ਐਡੇ ਵੱਡੇ ਸਕੇਲ ਤੇ ਜੋ ਏਜੰਸੀਆਂ ਗਿਣੀ ਮਿਣੀ ਸਾਜ਼ਿਸ਼ ਨਾਲ ਕਰ ਰਹੀਆਂ ਹੈ, ਕਿਸੇ ਧਰਮ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਪਰ ਇੰਨੀ ਗਿਣੀ ਮਿਣੀ ਸਾਜ਼ਿਸ਼ ਨਾਲ ਕਰ ਰਹੀਆਂ, ਕਮ ਸੇ ਕਮ ਉਹਨਾਂ ਉੱਤੇ NSA ਲੱਗਣੀ ਚਾਹੀਦੀ ਆ।
ਇਹ ਬਹੁਤ ਵੱਡੀ ਸਾਜ਼ਿਸ਼ ਹੈ ਔਰ ਇਹ ਤੇ ਸੋਚਣ ਦੀ ਲੋੜ ਹੈ। ਇੰਨੀ ਗੱਲ ਕਹਿੰਦਾ ਹੋਇਆ ਆਪ ਜੀ ਤੋਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।